ਹਾਂ ਜੀ ਭਾਈ ਇੱਕ ਨਾ ਵੀਰ ਜਿੰਮੇਦਾਰ ਭਰਾ ਸੀਗਾ ਤੇ ਕੋਈ ਉਹਨੂੰ ਗਮੰਡਣ ਕਹਿਣ ਲੱਗੇ ਵੀ ਭਾਈ ਜੀ ਮੈਂ ਤੈਨੂੰ ਸਾਹ ਕਰਾ ਰਿਆਂ ਉਹ ਕਹਿੰਦਾ ਵੀ ਸਾਹ ਕਰਾ ਦੇ ਮੇਰਾ ਘਰ ਪਾਸ ਜੁਣ ਵਾਲੀ ਮੇਰੀ ਪਹਿਲੀ ਫੱਟਾ ਸਮਝੂ ਤੇ ਉਹਨੇ ਸਾਹ ਕਰਾਤਾ ਜਿਹੜਾ ਸਾਹ ਕਰਾਤਾ ਤੇ ਹੁਣ ਭਾਈ ਪੰਜ ਸੇਵਾ ਕਰਿਆ ਕਰੇ ਸੰਤਾਂ ਦੀ ਤੇ ਬੱਚਾ ਬੱਚੀ ਉਹ ਜੋ ਕੋਈ ਹੋਇਆ ਨਾ ਤੇ ਜਿਹੜੀ ਉਹਦੇ ਘਰਾਂ ਵਾਲੀ ਸੀ ਤੇ ਉਹ ਭਾਈ ਸਾਨੂੰ ਸੰਤਾਂ ਕੋਲੇ ਬਥੇਰਾ ਕੋਈ ਤੇ ਇੰਦਰਜਾ ਸਿਆਣਿਆਂ ਕੋਲੇ ਕਿਤੇ ਇੰਦਰਜਾ ਸਾਧੂਆਂ ਕੋਲੇ ਤੇ ਤੁਰੀ ਫਿਰਿਆ ਕਰੇ ਇੱਕ ਦਿਨ ਇੱਕ ਸੰਤਾਂ ਦੇ ਭਾਈ ਤੇਰੇ ਕਰਮਾਂ ਚਲਾ ਰਹੇ ਨੇਗੀ ਜੇ ਉਹ ਕੋੰਦੇ ਵਿੱਚ ਤੇਰੇ ਕਰਮਾਂ ਚਲਾ ਰਹੇ ਨੇ ਤੇ ਉਹਦਾ ਮਨ ਟੁੱਟ ਗਿਆ ਉਹ ਰਮਾਂ ਟੁੱਟ ਕੇ ਵੀ ਜੇ ਤੁਹਾ ਆਪਣੇ ਆਲਾ ਦੀ ਕਰਮਾਂ ਚ ਹੈ ਨਹੀਂ ਗਈ ਤੇ ਆਪਾਂ ਘਰ ਚੋਤੇ ਪੜਿਆਂ ਤੋਂ ਕੀ ਲੈਣਾ ਤੇ ਆਪਾਂ ਸੇਵਾ ਕਰਿਆ ਕਰੋ ਸੰਗਤਾਂ ਦੀ ਸੰਗਤਾਂ ਨਹੀਂ ਪਾਈ ਉਹ ਸੇਵਾ ਕਰਿਆ ਕਰੇ ਸੇਵਾ ਕਰਦੀ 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 ਚਾਹ ਨੇ ਆਠੋ ਕੇ ਤੇ ਪਿੱਛੇ ਹੋ ਕੇ ਰਹਿ ਗਈ ਜਿਹੜੋ ਪਿੱਛੇ ਹੋ ਕੇ ਰਹਿ ਗਈ ਤੇ ਸ਼ਿਵ ਜੀ ਦੇ ਪਾਰਵਤੀ ਆਉਂਦੇ ਆ ਤੇ ਪਾਰਵਤੀ ਨੂੰ ਆਪਰਾ ਪਾਰਵਤੀ ਸ਼ਿਵ ਜੀ ਨੂੰ ਆਂਦੀ। ਬਿਮਾਰਾ ਜੀ ਉਹ ਜਿਹੜੀ ਪਿੱਛੇ ਬੈਠੇ ਨਾ ਨਰਾਲੀ ਹੋਈ ਤੇ ਉਹ ਬਹੁਤ ਦੁਖੀ ਹੈ ਤੇ ਕੋਈ ਉਹਦਾ ਹੱਲ ਕਰੋ। ਤੇ ਸਾ ਉਹ ਭਾਈ ਸ਼ਿਵ ਜੀ ਛੋਟਾ ਜਿਹਾ ਬਣ ਕੇ ਬਾਲ ਉਹਨੂੰ ਕਹਿੰਦੇ ਵੀ ਜਾ ਹਣ ਆਪ ਦੇ ਘਰੇ ਜਾਵੜਾ। ਤੇ ਤੈਨੂੰ ਮਾਲਕ ਖੁਸ਼ੀ ਨਾ ਮੇ ਕੰਦਾ ਦੋ ਬੱਚੇ ਮਿਲਣਗੇ ਉਹ ਕੰਦੀ ਵੀ ਚੰਗਾ ਉਹ ਪਾਈ ਕਰੇ ਉੱਠ ਵੀ ਹੁਣ ਚਲੋ ਚਾਰ ਚਲੋ ਚਾਰ ਜਿਹੜੋ ਘਰੇ ਪੰਛੀ ਤੇ ਜਿਹੜਾ ਮਾਲਕ ਸੀ ਉਹਦਾ ਉਹ ਕੰਦਾ ਵੀ ਰੱਬ ਦੇ ਭਗਤ ਨਹੀਂ ਤੂੰ ਕੰਦਾ ਐਸ ਤੱਕ ਕਰਕੇ ਤੂੰ ਬਾਹਰ ਉਦਾਸ ਨਾ ਹੋ ਜੋ ਆਪਣੇ ਕਰਮਾਂ ਚ ਹੋਇਆ ਤਾਂ ਮਿਲ ਜੂਗਾ ਜੇ ਨਹੀਂ ਤਾਂ ਫਰ ਨਹੀਂ ਸਹੀ ਉਹ ਕਹਿੰਦੇ ਵੀ ਮੈਨੂੰ ਇਸ ਤਰ੍ਹਾਂ ਕਰਕੇ ਮਹਾਰਾਜ ਦੇ ਉੱਥੋਂ ਮਿਲੇਗਾ ਆਰਡਰ ਵੀ ਤੇ ਚੋਂ ਦੋ ਬੱਚੇ ਮਿਲਣਗੇ ਉਹ ਕਹਿੰਦਾ ਵੀ ਫੇਰ ਤੂੰ ਬੱਜ ਗਿਆ ਉਹ ਫੇਰ ਜਾ ਕੇ ਉੱਥੇ ਦੋਨੇ ਜੀ ਜਾਣ ਲੱਗੇ ਦੋਨੇ ਜੀ ਜਾਣ ਲੱਗੇ ਤੇ ਜਿਹੜਾ ਗਾ ਸਾਧੂ ਦੀ ਸੇਵਾ ਕਰਦੇ ਹੁੰਦੇ ਸੀਗੇ ਉਹਨੂੰ ਕਹਿੰਦੇ ਵੀ ਆਏ ਗੱਲਾਂ ਵਾਪਾ ਜੀ ਸਾਨੂੰ ਲੜਾਰ ਮਿਲੂ ਕਦੋਂ ਕ ਉਹ ਕਹਿੰਦਾ ਵੀ ਰਾਤ ਦਾ ਸਾਨੂੰ ਭਾਈ ਜਲਦੀ ਮਿਲ ਜੂਗੀ ਪਰ ਬੱਚੇ ਤੋਂ ਮੈਣ ਲਗੇ ਤੇ ਹੋਣਗੇ ਮੂਰਖ ਅੱਛਾ ਜੀ ਉਹ ਕੰਨੇ ਮੂਰਖ ਚੜ ਕੰਨੇ ਮੂਰਖ ਹੀ ਹੋਣ ਪਰ ਮੈਨੂੰ ਰਾਤ ਤਾਂ ਹੋ ਮੈਨੂੰ ਪਤਾ ਤਾਂ ਲੱਗੋ ਮੇਰੇ ਪੁੱਤ ਹੈਗੇ ਆ ਤੇ ਭਾਈ ਅੱਜ ਹੋਰ ਪਲਕ ਹੋਰ ਅੱਜ ਹੋਰ ਪਲਕ ਹੋਰ ਤੇ ਸਮਾਂ ਲੰਘਦਾ ਗਿਆ ਤੇ ਇੱਕ ਦਿਨ ਰੱਬ ਨੇ ਖੁਸ਼ੀ ਦਿੱਤੀ ਤੇ ਬੋਲੇ ਭਾਈ ਦੋਨੇ ਪੁੱਤਰ ਹੋ ਗਏ ਜਿਹੜਾ ਪੁੱਤਰ ਹੋ ਗਏ ਤੇ ਜੇ ਉਹ ਹੁਣ ਮਾਂ ਐਨੂੰ ਕੱਲਿਆ ਕਰੇ ਤਾਂ ਉਧਰ ਨੂੰ ਜਾਇਆ ਕਰਨ ਦੋਨੇ ਕਮੂਰ ਕਸੀ ਤੇ ਉਹ ਜਿਹਨੂੰ ਪੁੱਛਿਆ ਕਰੇ ਮਾਂ ਵੀ ਸਾਨੂੰ ਕੱਲਿਆ ਮੈਂ ਇੱਧਰ ਸੀ ਤੇ ਤੁਸੀਂ ਇੱਧਰ ਕਿੱਲਾਣ ਉੱਠ ਗਏ ਉਹ ਕਹਿਆ ਕਰੇ ਮੈਨੂੰ ਇਹ ਲੈ ਗਿਆ ਉਹ ਕਹਿਆ ਕਰੇ ਮੈਨੂੰ ਇਹ ਲੈ ਗਿਆ ਗੱਲ ਤੇ ਨਾ ਹੁਣ ਉਹ ਦੀ ਗੱਲ ਤੇ ਨਾ ਹੁਣ ਜਿਹੜਾ ਹੁਣ ਮੂਰਖ ਸੀਗੇ ਅਗਜਨ ਕੋਈ ਸਮਾ ਹੋਇਆ ਅੱਜ ਹੋਰ ਭਾਲ ਖੋਰ ਅਕਤਰ ਉਹਨਾਂ ਦੀ ਮਾਂ ਕਹਿੰਦੀ ਵੇ ਕੰਢੀ ਪੁੱਤਾ ਕਰੋ ਆ ਰੋਟੀ ਪਾਣੀ ਛਕ ਲੋ ਤੇ ਤੁਸੀਂ ਨਾ ਤੇ ਆਪਣੀ ਜਿਹੜੀ ਥਾਲੀ ਐ ਖਾ ਲ ਤੇ ਉਹ ਥਾਲੀ ਸੁੱਕ ਗਈ ਤੂੰ ਕਹਿੰਦੀ ਨਾ ਛਾਂਗ ਲੋ ਛਾਂ ਕੇ ਕੱਢੀ ਪੰਡਾ ਪਾਵਾ ਕੇ ਨਾ ਰਸੇ ਲੈ ਜੋ ਤੇ ਕੰਜੂ ਨਾ ਦੇ ਦੰਨ ਮਾਰ ਜੋ ਉਹ ਮੰਦਲਾ ਇਹ ਬੜੀ ਗੱਲ ਆ ਦੰਨ ਮਾਰ ਜਾਂਗੇ ਹੁਣ ਲੈ ਕੇ ਘਵਾੜੀ ਘਰੋਂ ਇੱਕ ਨੂੰ ਤਾਂ ਚੜਾ ਤਾ ਤੇ ਕਿਨੇ ਥਲੇ ਰਸੇ ਵਿਛਾਲੇ ਜਿਹੜਾ ਰਸੇ ਵਿਚਾਰੇ ਚੋ ਪਾਈ ਹੁਣ ਮੇਰੇ ਵਰਗਾ ਟਰੱਕ ਉਹਨਾਂ ਦੇ ਕੋਲ ਦੀ ਲੰਘਿਆ ਵੀ ਭੈਣੇ ਦੋਨੇ ਬੰਦੇ ਦਾ ਇਹ ਮੂਰਖੀ ਐ ਤੇ ਇੱਕ ਤਾਂ ਚੜਿਆ ਬੈਠਾ ਉਹ ਬੰਡਾ ਚ ਬੈਠਾ ਸੀਸੀ ਤੇ ਜਿਹੜਾ ਥੱਲੇ ਵਾਲਾ ਭੈਣਾ ਪੰਡ ਰਸਾ ਨਹੀਂ ਪਛਾਈ ਬੈਠਾ ਠੀਕ ਐ ਤੇ ਭੈਣ ਨੂੰ ਜੇ ਨਾ ਨਿਗਾ ਨਾ ਨਿਗਰ ਰਲ ਗਈ ਤੇ ਆਪਾਂ ਨੂੰ ਤਾਂ ਭੰਨਣਗੇ ਬੰਦੇ ਮੂਰਖ ਐ ਉਹ ਗੰਦਾ ਵੀ ਭਾਈ ਜੀ ਕੰਨ ਸਾਥਰੀਕਾਰ ਤੇ ਉਹ ਦੋਨੇ ਕਹਿੰਦੇ ਸਤਰੀਕਾਰ ਉਹ ਤਾਂ ਵਾਲੇ ਨੂੰ ਗਾਲ੍ਹਾਂ ਕੱਢਣ ਲੱਗਿਆ ਕਹਿੰਦਾ ਉਹ ਬੁਲਾ ਕੇ ਤਾਂ ਮੈਨੂੰ ਗਿਆ ਤੈਨੂੰ ਇਵੇਂ ਸਤਰੀਕਾਰ ਉਹ ਕਹਿੰਦਾ ਤਹਾਂ ਨਿਗਾਹ ਹੀ ਮੇਰੀ ਪਿਆ ਤੇ ਬੁਲਾਈ ਤਾਂ ਮੈਨੂੰ ਤੂੰ ਐਵੇਂ ਕਹਿੰਦਾ ਬਸ਼ਮਣਾ ਤੂੰ ਰਸੇ ਆ ਤੈਨੂੰ ਕਾਦੀ ਬੁਲਾਉਣੀ ਸੀ ਉਹ ਭਾਈ ਨਾਲ ਥੱਲੇ ਉਤਰ ਆਇਆ ਉੱਥੇ ਪਾਇ ਇੱਕ ਹੋਰ ਆ ਗਿਆ ਉਹ ਕਹਿੰਦਾ ਜਿਹੜਾ ਸਸਰੀ ਕਾਲ ਕਾਰ ਬਰਾਉਣ ਵਾਲਾ ਸੀਗਾ ਤੇ ਉਹ ਆਪਦੇ ਪੈਨ ਟੁੱਟ ਗਿਆ ਹੁਣ ਪੈਨ ਨੇੜੇ ਸੀ ਹਮ ਇੱਕ ਜਿਹੜਾ ਹੋਰ ਕੋਲੇ ਆ ਗਿਆ ਉਹ ਕਹਿੰਦਾ ਵੀ ਤੁਸੀਂ ਗੀਗੋ ਜਾਣਿਆ ਜਾਂ ਦੋਨੇ ਭਰਾ ਤੁਸੀਂ ਉਹ ਕਹਿੰਦਾ ਯਾਰ ਮੈਨੂੰ ਸਸਰੀ ਕਾਲ ਬਰਾ ਗਿਆ ਇਹ ਸਨ ਚ ਲੱਤ ਡਾਉਂਦਾ ਉਹ ਕਹਿੰਦਾ ਇਹ ਤਾਂ ਤਾਹਾਂ ਤੇ ਮੈਂ ਥੱਲੇ ਸੀ ਭਲਾਈ ਮੈਨੂੰ ਹਮ ਉਹ ਕਹਿੰਦਾ ਐ ਕਰੋ ਵੀ ਤੁਸੀਂ ਸਿਆਣੇ ਬੰਦੇ ਆ ਗੱਭਰੂ ਜਵਾਨ ਆ ਤੇ ਤੁਸੀਂ ਉਹ ਤੋਂ ਪਤਾ ਕਰ ਲਓ ਹੋਰ ਛੇ ਛੜ ਤੇ ਉੱਤੇ ਤੇ ਕੁਆੜੀ ਛੜਤੀ ਕਹਿੰਦੇ ਵੀ ਚਾਲ ਫੋੜਾ ਪਤਾ ਕਰਦੇ ਆ ਕਿਹਨੂੰ ਬੁਲਾਈ ਆ ਹੁਣ ਪਿੰਡ ਦੇ ਵਿੱਚ ਪਾਈ ਉਹ ਪਹਿੰਦੇ ਫਿਰਦੇ ਆ ਚਾਰ ਛਪੇਰੇ ਜਿਹੜਾ ਕੋਈ ਪੁੱਛਦਾ ਵੀ ਕਿਵੇਂ ਤੁਹਾਨੂੰ ਬਈ ਠੀਕ ਐ ਅਸੀਂ ਬੰਦਾ ਲੱਭਦੇ ਆ ਉਹਨੂੰ ਕਰ ਛੱਡਿਆ ਜਿਹੜਾ ਕੋਈ ਪੁੱਛੇ ਦੱਸੇ ਰੋਟਾ ਮੰਗ ਪਨ ਕੇ ਖਾ ਲਿਆ ਕਰਨ ਤੇ ਕਿਤੇ ਗੁਰਦੁਆਰੇ ਪ ਜਾ ਕਰਕੇ ਤੇ ਧਰਮਸਾਲਾ ਚ ਕਿਉਂ ਬੰਦਾ ਉਹਨਾਂ ਨੂੰ ਸਾਤਰੀਕਾਲ ਵਾਲਾ ਮਿਲਿਆ ਹੀ ਨਾ ਅਸਾ ਇਹ ਤਾਂ ਸਾਤਰੀਕਾਲ ਵਾਲਾ ਨਾ ਮਿਲਿਆ ਇੱਕ ਦਿਨ ਕੰਨਾਂ ਵੀ ਆਏ ਨੇ ਮੇਰੇ ਨਾਲ ਆਪਾਂ ਨੂੰ ਹੂੰ ਆਪਾਂ ਕਿਰਾ ਆਪਣੇ ਮਾਂ ਨੂੰ ਪਤਾ ਕਰ ਗਏ ਹੂੰ ਵੀ ਸਾਡਾ ਤਾਂ ਮਾਂ ਹਾਰ ਵਾਲਾ ਪੈ ਗਿਆ ਹੁਣ ਭਾਈ ਮਹੀਨੇ ਵਿਹਾਂਦ ਨੇ ਪਿੱਛੋਂ ਤੇ ਮਾਂ ਹੁਣ ਰੋਜ਼ ਭਾਲਿਆ ਕਰੇ ਵੀ ਖਾਣੀ ਕਿੱਦੇ ਰੁਟ ਕੇ ਜਾਏ ਬੜੇ ਮੂਰਖ ਹੂੰ ਤੇ ਆਪਾਂ ਕਾਹ ਨੂੰ ਕੱਲਣੇ ਸੀ ਉਹ ਤਾਂ ਲਈ ਛੰਗਣ ਤੇ ਆ ਕੇ ਘਰੇ ਦੋਨਾਂ ਨੇ ਪਾਈ ਪੈਰੀਂ ਹੱਥ ਲਾਇ ਮਾਤਾ ਦੇ ਤੇ ਕੇ ਮੱਥਾ ਤੇ ਵੇਖਣ ਜਿੱਥੋਂ ਕੱਲੇ ਟਾਲੀ ਸ਼ਾਂਗਨ ਸੀ ਤੇ ਤੁਸੀਂ ਕਿੱਧਰ ਰੱਖੀ ਸੀ ਉਹ ਕਹਿੰਦਾ ਜਾਣਾ ਕਿੱਥੇ ਸੀ ਮਾਂ ਅਸੀਂ ਕਹਿੰਦਾ ਇਹ ਤਹਾਂ ਚੜਿਆ ਵੈ ਸੀਗਾ ਤੇ ਮੈਂ ਥੱਲੇ ਰਸੇ ਵਸ਼ੈ ਜਾਂਦਾ ਸੀ ਇੱਕ ਕਹਿੰਦਾ ਕੋਲ ਦੀ ਨੰਗਾ ਔਰ ਸਤਰੀ ਕਰ ਬਲਾ ਗਿਆ ਉਹ ਬਲਾ ਕੇ ਤਾਂ ਮੈਨੂੰ ਗਿਆ ਇਹ ਤਹਾਂ ਬੈਠਾ ਮੇਰੇ ਗੱਲ ਪੈ ਗਿਆ ਕਹਿੰਦਾ ਮੈਨੂੰ ਬੁਲਾਈ ਹੈ ਤੇ ਕਹਿੰਦੀ ਫੇਰ ਫੇਰ ਕਹਿੰਦਾ ਇੱਕ ਭਾਈ ਆਇਆ ਉੱਥੇ ਉਹ ਕਹਿੰਦਾ ਵੀ ਤੁਸੀਂ ਦੋਨੇ ਭਰਾਏ ਤੇ ਜੇ ਦੋ ਨਾ ਤੇ ਉਸ ਦਾ ਕਹਿੰਦਾ ਪਤਾ ਕਰ ਲੋ ਵੀ ਕਿਹੜੇ ਨੂੰ ਬੁਲਾ ਕੇ ਆਇਆ ਫੇਰ ਕਹਿੰਦੀ ਕਹਿੰਦਾ ਫੇਰ ਅਸੀਂ ਪਿੱਲੇ ਪਿੰਡ ਦੇ ਵਿੱਚ ਉਹ ਵੜਿਆ ਸੀ ਤੇ ਅਸੀਂ ਉੱਥੇ ਮਹੀਨਾ ਵੀਦਾਂ ਉਹਦੀ ਵੇਟ ਕੀਤੀ ਬਹੁਤ ਪਾਲਿਆ ਪੂੜਾ ਤੇ ਸਾਨੂੰ ਠਾਇਆ ਨਾ ਹੋ ਹੂੰ ਤਿਹਾਰ ਕੇ ਸ਼ੱਕ ਕਿ ਉੱਥੇ ਕਦੇ ਛੱਡਾਂਗੇ ਕਹਿੰਦਾ ਭਈ ਪਾਲ ਕਿ ਉਹਨੂੰ ਉਹਨਾਂ ਨੇ ਚੰਗਾ ਜੇ ਹੁਣ ਉਹ ਚਾਲੀ ਛਾਂਗ ਲੋ ਤੇ ਚੱਲ ਉਹਦੀ ਪਹਾੜ ਫੇਰ ਕਰ ਦਿਓ ਉਹਨੇ ਆਖਿਆ ਵੀ ਡਾਂਡੀ ਦੇ ਭਾਈ ਉਹ ਫੇਰ ਚੜ ਗਿਆ ਜਿਹੜਾ ਫੇਰ ਚੜ ਗਿਆ ਤੇ ਹੁਣ ਤਾਂ ਉਹ ਉਹਨੇ ਇੱਕ ਦਾਣਾ ਜਾਂ ਵੱਡ ਕੇ ਸਿੱਟਿਆ ਸੀ ਥੱਲੇ ਤੇ ਉਹ ਥੱਲੇ ਵਾਲੇ ਜਿਹੜਾ ਉਹ ਰਸੇ ਵਸਾਈ ਵਸੇ ਲੈਣੋਂ ਪਾਰ ਕਿਉਂ ਥੱਲੇ ਟੁੱਕਣ ਆ ਗਏ ਤੇ ਜਿਹਨੇ ਸਾਤਰੀ ਕਾਲ ਬੁਲਾ ਕੇ ਨਗਾ ਸੀ ਉਹ ਭਾਈ ਫੇਰ ਆ ਗਿਆ ਮੌਕੇ ਤੇ ਜਦੋਂ ਮੌਕੇ ਤੇ ਫੇਰ ਆ ਗਿਆ ਉਹਨੇ ਆਖਿਆ ਵੀ ਭੈਣ ਨੂੰ ਆਪਾਂ ਹੁਣ ਤਾਂ ਪੇਸ਼ਾਨ ਹੋਏ ਪਿਆ ਉਹ ਤੋਂ ਨਿਆਣੇ ਸੀਗੇ ਤੇ ਹੁਣ ਆਪਾਂ ਵਿਆਹੇ ਬਰੇ ਮੈਂ ਚੌਕਾਂ ਚੱਲਿਆ ਆਣੇ ਤੇ ਖਬਰ ਇਹਨਾਂ ਨੂੰ ਹੁਣ ਆਪਣੇ ਕਾਹਦੀ ਸਿਆਣਾ ਤੇ ਉਹਨੇ ਆਖਿਆ ਵੀ ਗਲਤ ਆ ਇਹ ਜਰੂਰ ਪਹਿਣਗੇ ਮੂਰਖ ਬੰਦੇ ਆ ਉਹ ਫੇਰ ਕਹਿੰਦਾ ਸੱਤਰੀ ਕਾਰਵਾਈ ਜੀ ਤੇ ਉਤਾਲਾ ਵੀ ਕਹਿੰਦਾ ਸੱਤਰੀ ਕਾਲ ਤੇ ਥੱਲੇ ਵਾਲਾ ਵੀ ਕਹਿੰਦਾ ਸੱਤਰੀ ਕਾਲ ਹੂੰ ਚੋਂ ਜਿਹੜਾ ਸੱਤਰੀ ਕਾਲ ਬੁਲਾ ਕੇ ਗਿਆ ਛੋਟਾ ਡਰਦਾ ਭੱਜ ਗਿਆ ਹੂੰ ਜਿਹੜਾ ਡਰਦਾ ਭੱਜ ਰਿਹਾ ਤੇ ਉਹ ਜਾ ਕੇ ਆਉਂਦੇ ਕਰੀ ਆ ਆਵੜਾ ਹੂੰ ਉਹ ਕਹਿੰਦਾ ਕਿਉਂ ਅੱਜ ਤਾਂ ਠੀਕ ਐ ਅੱਜ ਤਾਂ ਮੈਨੂੰ ਬੁਲਾ ਕੇ ਗਿਆ ਉਹ ਕਹਿੰਦਾ ਤੈਨੂੰ ਨਹੀਂ ਬੁਲਾਈ ਮੈਨੂੰ ਬੁਲਾਈ ਐ ਉਹਨਾਂ ਨੇ ਕਲਾਣਾ ਛਾਂ ਗਿਆ ਵੱਡਿਆ ਸੀਗਾ ਉਹਨਾ ਥੱਲੇ ਵਾਲੇ ਨੇ ਟੁੱਕਿਆ ਤੇ ਨਾ ਦਾਹਾਂ ਵਾਲੇ ਹੋਰ ਫਟਿਆ ਥੱਲੇ ਉੱtre ਕਿਉਂ ਥੱਲੇ ਉੱtre ਜੇ ਭਾਈ ਲਾਗੇ ਮੁੱਕੋ ਮੁੱਕੀ ਹੋਣ ਕਹਿੰਦਾ ਤੂੰ ਮੰਦਾਈ ਨਹੀਂ ਕਿਸੇ ਦੀ ਗੱਲ ਬਿੱਟਾ ਮੈਂ ਸੀ ਉੱਚਾ ਮੈਨੂੰ ਵੇਖ ਕੇ ਉਹਨੇ ਸਸਰੀ ਗੱਲ ਬਲਾਈ ਉਹ ਥੱਲੇ ਵਾਲਾ ਕਹਿੰਦਾ ਤੂੰ ਤਾਂ ਅਸੀਂ ਮਾਰਿਆ ਚਪੇੜਾ ਕਹਿੰਦਾ ਬਲਾਈ ਮੈਨੂੰ ਆ ਪਕਾਈ ਕਰੀ ਜੰਨਾ ਉਹ ਜਿਹੜਾ ਦੂਜਾ ਬੰਦਾ ਸੀ ਉਹ ਵਿਰਦ ਹੋ ਗਿਆ ਉਹ ਕੰਦਾ ਭਾਈ ਤੁਸੀਂ ਗੀਰੀ ਤੋਂ ਜਾਣਿਆ ਕਮਲਿਓ ਤੁਸੀਂ ਸਕੇ ਭਰਾ ਹੈ ਤੇ ਇਹ ਗੇਡੇ ਕਾਸ ਨਾ ਉਹ ਕੰਦਾ ਯਾਰ ਐ ਸਕੇ ਕਰਤੇ ਸਾਤਰੀ ਕਾਲ ਮੈਨੂੰ ਬੁਲਾ ਕੇ ਗਿਆ ਉਹਨੇ ਮਾਰਿਆ ਚਪੇੜਾ ਕਹਿੰਦਾ ਪਕਾਈ ਕਰਦਾ ਤੇ ਕਹਿੰਦਾ ਮੈਨੂੰ ਬੁਲਾ ਕੇ ਗਿਆ ਉਹ ਕੰਦਾ ਉਹ ਜਾ ਉਹ ਭਾਗ ਲੋ ਕੰਨਾ ਕਮਲਿਓ ਤੁਸੀਂ ਪਤਾ ਕਰੋ ਤੋ ਵੀ ਕਿਨੂੰ ਬੁਲਾਈ ਆ ਕੰਦਾ ਚੱਲ ਭਈ ਪੈ ਰਹੇ ਨੇ ਤੇ ਸੇ ਕੋੜੀ ਇਹਨੂੰ ਪਤਾ ਕਰਨ ਗਏ ਤੇ ਭਾਈ ਉਹ ਦੇ ਕਰੇ ਹੁਣ ਮੌਜਾ ਢਾਕੇ ਮੰਜਾ ਤੇ ਪਈਗਾ ਆਰਾਮ ਨਾ ਚੋਟੋ ਜਿਹੜਾ ਕੋਈ ਮੇਰੇ ਵਰਗਾ ਪੁੱਛਿਆ ਰਾਇਸ ਕਿੰਨ ਕਰਕੇ ਇੱਕ ਬੰਦਾ ਸਤਸ੍ਰੀਕਾਲ ਬੁਲਾ ਕੇ ਆਇਆ ਸੀ ਉਹਦਾ ਘਰ ਕਿਹੜਾ ਹੁਣ ਕਿਸੇ ਨੂੰ ਕੀ ਪਤਾ ਵੀ ਕਿਹੜਾ ਬੁਲਾ ਕੇ ਆਇਆ ਸੀ ਤੇ ਉਹ ਭਾਈ ਕੋਈ ਨੰਦ ਸੇਤੇ ਉਹ ਗੰਦਾ ਵੀ ਗੱਲੇ ਨਹੀਂ ਹੁਣ ਮੈਂ ਦੱਸਾਂ ਪਿੰਡ ਨਹੀਂ ਜਾਂਦੇ ਹੁਣ ਛੱਡਾਂਗੇ ਆਪਾਂ ਉਹਨੂੰ ਪਾਲ ਕੇ ਹੁਣ ਨਹੀਂ ਜਾਂਦੇ ਪਿੰਡ ਪਾਲੇ ਬਿਨਾ ਤੇ ਭਾਈ ਦੋ ਦੋ ਜਨ ਨੇ ਪਿੰਡਾਂ ਚ ਨਿਕਲ ਜਾ ਕਰਨ ਉਹ ਬਾਈ ਯਾਰ ਇੱਕ ਸਾਸਰੀ ਘਾਲ ਬਣਾ ਕੇ ਗਿਆ ਸੀ ਸਾਨੂੰ ਉਹ ਤਾਂ ਨਹੀਂ ਮਿਲਿਆ ਕਿਤੇ ਨਾ ਯਾਰ ਮਿਲਿਆ ਨਹੀਂ ਬਾਈ ਫੇਰ ਗਾਹ ਲੰਘ ਜਾਣਾ ਗਾਂ ਫੇਰ ਸਰਪੰਚਰ ਗਗੜਾ ਬਾਈ ਯਾਰ ਇੱਕ ਐਸਟ ਕਾਂ ਦਾ ਬੰਦਾ ਹੈ ਸਾਸਰੀ ਘਾਲ ਬਣਾ ਕੇ ਆਇਆ ਸਾਨੂੰ ਵੇਖਿਆ ਤਾਂ ਨਹੀਂ ਕਿਤੇ ਉਹ ਕੰਨੇ ਵੀ ਨਾ ਵੇਖਿਆ ਨਹੀਂ ਕਿਤੇ ਉਹ ਕੰਨਾ ਯਾਰ ਕੋਈ ਮਿਲਣੀ ਹੈ ਸੁਭਾਅ ਉਹ ਕੰਨਾ ਸੁਣ ਜੀ ਨੂੰ ਅਹੀਂ ਭਾਲੀ ਗਏ ਮਿਲੂ ਕੋਈ ਮਿਲੂਗਾ ਸੋਨੂੰ ਰਾਜਮੀ ਵਾਲਿਓ ਮੇਰਾ ਕਹਿੰਦਾ ਉਹ ਕੰਸਰਾ ਗੱਲ ਲੈਣੇ ਮੈਂ ਦਰਾ ਹੁਣ ਆਪਾਂ ਨੂੰ ਮਿਲ ਜੂ ਬਾਈ ਨੇ ਕਹਿਤਾ ਬਾਈ ਨੇ ਕਹਤਾ ਤੇ ਭਾਈ ਖਾਂਦੇ ਗੀੜਾ ਖਾਂਦੇ ਗੀੜਾ ਤੇ ਉਸੇ ਪਿੰਡੀ ਆ ਗਏ ਜਦੋਂ ਉਸੇ ਪਿੰਡੀ ਆ ਗਏ ਤੇ ਉਹ ਜਿਹੜਾ ਗਾਹਾਂ ਪਾਈ ਉਹਦਾ ਵੱਡਾ ਮੁੰਡਾ ਸੀਗਾ ਸਾਸਤਰੀ ਘਰ ਬੁਲਾਉਣ ਵਾਲੇ ਦਾ ਤੇ ਵਾਂ ਕੋਟੀ ਨੰਗਾ ਜਾਏ ਉਹ ਕੰਡੇ ਛੋਟਾ ਯਾਰ ਕਿੱਥੇ ਸਾਨੂੰ ਸਾਸਰੀ ਘਰ ਬਲਾ ਕੇ ਲੰਘਿਆ ਸੀ। ਜੋ ਬੰਦੇ ਦਾ ਕੋਈ ਹੈ ਮਾੜਾ ਮੋਟਾ ਪਤਾ। ਹੂੰ। ਕੰਡਾ ਯਾਰ ਸਾਸਰੀ ਘਰ ਦਾ ਮੇਰਾ ਪਿਓ ਵੀ ਬਿਲੰਦ ਰਹਿੰਦਾ ਹਰੇਕ ਨੂੰ। ਅੱਛਾ। ਕਿਤੇ ਉਹ ਨਾ ਹੋਵੇ। ਹੂੰ। ਉਹ ਕੰਡੇ ਚੜਖਾ ਯਾਰ ਬਖਾ ਸਾਨੂੰ। ਹੂੰ। ਉਹ ਲੈ ਗਿਆ ਘਰੇ। ਉਹਨੇ ਆਖਾ ਵੀ ਭਾਂਡੇ ਢੀਲਣ ਆ ਅੱਗੇ ਮਿਹਰੇ ਘਰੇ ਅੱਜ ਤਾਂ ਅੱਜ ਨਹੀਂ ਛੱਡਦੇ। ਹੂੰ। ਉਹ ਫੇਰੀ ਪਿਆਣਾ ਸਾਸਰੀ ਕਰ ਬਾਈ ਜੀ ਉਹ ਕੰਦਾ ਤੇ ਸਾਸਰੀ ਕਾਲ ਨੇ ਤਾਂ ਸਾਨੂੰ ਘਰੋਂ ਕੱਢਿਆ ਤੇ ਸਾਨੂੰ ਕੰਦਾ 10 ਪਹਿਲਾਂ ਤਾਂ ਵੀ ਸਾਸਰੀ ਕਰ ਬੁਲਾਈ ਕਿਹੜੇ ਨੂੰ ਆ ਉਹ ਕੰਦਾ ਜਾ ਉਹ ਮੂਰਖੋ ਉਹ ਮੈਂ ਤਾਂ ਸਾਨੂੰ ਦੋਨਾਂ ਨੂੰ ਬੁਲਾਈ ਆ ਪਤੰਦਰੋਂ ਸਾਸਰੀ ਕਾਲ ਕੰਦਾ ਛ ਕੰਦਾ ਚਾਲ ਵਿਚਲ ਗਈ ਚੱਲ ਗਈ ਤੇ ਭਾਈ ਚਲੋ ਚਾਲ ਕਰੋ ਆਗੇ ਕਿਉਂ ਕਰੇ ਆਗੇ ਮਾਂ ਕਨੇ ਪਟਸ ਨੂੰ ਕੱਲਿਆ ਟਾਲੀ ਸ਼ੰਗਨ ਸੀ ਤੁਸੀਂ 2 ਮਹੀਨਿਆਂ ਤੋਂ ਫੇਰ ਮੁੜ ਕੇ ਆਏ ਆ ਤੇ ਤੁਸੀਂ ਕਿੱਧਰ ਜਾਣਿਆ ਉਹ ਕੰਦੇ ਮਾਤਾ ਜੀ ਹੀ ਦਾ ਸਾਥਰੀ ਕਾਲ ਬਣਾਉਣ ਵਾਲਾ ਬੰਦਾ ਨਾ ਸੀ ਉਹ ਪਾੜ ਲਿਆ ਤੇ ਸਾਨੂੰ ਉਹ ਸਿਆ ਗਿਆ ਤੇ ਉਹ ਤਾਂ ਸਾਲੇ ਪੇਟ ਖੁੱਲਿਆ ਉਹ ਸਾਥਰੀ ਕਾਲ ਸਾਨੇ ਦਾ ਡਰਦਾ ਹੀ ਕਹਿੰਦਾ ਉਹ ਕਹਿੰਦਾ ਮੈਂ ਤਾਂ ਤੁਹਾਨੂੰ ਡੋੰਡਾ ਨੂੰ ਹੀ ਭਲਾਈ ਆ ਤੇ ਸਾਡੀ ਜਿੜਾਈ ਇਹ ਸੀ ਮੈਂ ਤਾਂ ਸੀ ਮੈਨੂੰ ਬਰਾਈ ਹੈ ਇਹ ਆ ਨਹੀਂ ਮੈਨੂੰ ਬਰਾਈ ਹੈ ਜਦੋਂ ਉਹ ਦਾ ਕਰੋ ਦਾ ਪਿਆਹ ਵਰਿਆ ਗਿਆ ਤੇ ਜਵਕਾਂ ਚੱਲਣਾ ਤੇ ਜਵਕ ਚੱਲਿਆ ਵੀ ਵਹਿ ਲਿਆ ਤੇ ਉਹਦਾ ਮੰਨਿਆ ਤਾਂ ਕਹਿੰਦਾ ਮੈਂ ਤਾਂ ਢੋਣਾਂ ਨੂੰ ਬਰਾਈ ਹੈ ਕੰਡੀਸ਼ਾ ਚੱਲ ਸ਼ੋਕਰਾ ਢੋਣ ਪਤਾ ਤਾਂ ਲੱਗ ਗਿਆ ਨਾ ਕੰਡੀ ਵੀ ਹਾਂ ਪਤਾ ਲੱਗ ਗਿਆ ਕੰਨੇ ਫੇਰ ਹੁਣ ਕੰਡੀ ਜਾ ਟਾਲੀ ਸ਼ਾਂਗੋ ਜੇ ਉਹ ਟਾਲੀ ਸ਼ਾਂਗੋ ਤੇ ਭਾਈ ਜਾ ਕੇ ਟਾਲੀ ਤੇ ਇੱਕ ਚੜ ਗਿਆ ਕਹਿੰਦਾ ਅੱਗੇ ਮੈਂ ਰੋਜ਼ ਸ਼ਾਂਗ ਸ਼ਾਂਗ ਸੜਦਾ ਹੁੰਨਾ ਤੇ ਇੱਕ ਨੂੰ ਦੂਜੇ ਨੂੰ ਕਹਿੰਦਾ ਜਿ ਤੂੰ ਚੜ ਹੁੰਦਾ ਲਾਇ ਕਿ ਜਿਹੜੀ ਗੱਲ ਮੈਂ ਚੜ ਜਾਣਾ ਕੋ ਭਾਈ ਇੱਕ ਟੱਕ ਮਾਰਿਆ ਕਰੇ ਉਹ ਮੰਦਰਾ ਪਾਣੀ ਲਿਆ ਯਾਰ ਥੱਕ ਗਏ ਟੱਕ ਮਾਰਿਆ ਕਰੇ ਤੇ ਥੱਲੇ ਉਤਰਿਆ ਕਰੇ ਉਹ ਮੰਦਰ ਹੁਣ 2 ਮੀਲ ਤੋਂ ਪਾਣੀ ਦੇ ਬੋਤਲ ਭਰ ਕੇ ਲਿਆਇਆ ਕਰੇ ਕਿਉ ਥੱਲੇ ਆਉਂਦਾ ਤੇ ਆ ਕੇ ਪੀ ਲਿਆ ਕਰੇ ਉਹ ਜਦ ਨੂੰ ਤਹਾ ਚੜਿਆ ਕਰ ਤੇ ਨਾਣੇ ਤੇ ਮਾਰੇ 10000 ਟੱਕਾ ਬੈਠਾ ਮੌਲੀ ਨੇ ਜਤਨ ਅਸਰਾ ਦੁਬੱਟਾ ਤੇ ਆਹਾ ਉਹ ਮੁੰਦਰਾ ਥੱਕ ਗਿਆ ਯਾਰ ਜਾ ਪਾਣੀ ਲਿਆ ਹੁਣ ਮੁੰਦਰਾ ਜੀ ਬੋਤਲ ਚੱਕੇ ਤੇ ਚੱਕ ਕੇ ਮੀਲ ਪਰ ਦੇ ਨਲਕਾ ਸੋ ਫੇਰ ਉੱਠ ਗਿਆ ਜਦ ਨੂੰ ਪਾਣੀ ਲੈ ਕੇ ਉਹ ਮੁੜੇ ਤੇ ਉਸ ਨੂੰ ਪਾਈ ਉਹ ਫੇਟਿਆ ਹੋ ਰਿਹਾ ਆਹਾ ਥੱਕ ਗਿਆ ਅੱਜ ਦਾ ਉਹ ਕੰਡਾ ਯਾ ਤੂੰ ਛੱਕ ਕਾ ਦੇਣਾ ਗਿਆ ਕੋਈ ਦਾੜੀ ਤਸਲੀ ਸਿੱਟੀ ਨਹੀਂ ਕੀ ਉਹ ਕੰਡਾ ਭਾਈ ਸਾਹਿਬ ਮੈਨੂੰ ਲੱਗਦੀ ਆ ਚਾ ਮੈਥੋਂ ਨੂੰ ਸਿੱਟੀਆਂ ਜਾਣੀਆਂ ਦਾਣੀਆਂ ਤੇ ਮੈਂ ਥੱਲੇ ਟੋਕ ਟੋਕ ਪੰਡਾ ਪਾਉਂਗਾ ਤੇ ਤੂੰ ਚਲ ਤਾ ਹਾਂ ਕੰਡਾ ਚੰਗਾ ਹੁਣ ਜਿਹੜੋ ਨੇ ਆਖੇ ਵੀ ਚੰਗਾ ਤੇ ਉਹ ਭਾਈ ਹੁਣ ਮਿੰਦਰ ਤਾਹਾਂ ਚੜ ਗਿਆ ਜੋ ਤਾਹਾਂ ਥੱਲੇ ਚੌਂਕੜੀ ਮਾਰ ਕੇ ਬਹਿ ਗਿਆ ਉਹਨੇ ਆਖੇ ਵੀ ਜੋ ਦਾਣਾ ਸਿੱਟੂ ਕਾ ਚੋਦੋ ਸ਼ਾਂਗਾ ਦੇ ਤੇ ਜਿਹੜਾ ਗਾਂ ਭਾਈ ਉਹਦਾ ਮੁੰਡਾ ਸੀਗਾ ਤੇ ਉਹ ਵੀ ਗਾਂ ਸਾਤਰੀ ਕਾਲ ਵਾਲੇ ਦਾ ਮੁੰਡਾ ਸੀ ਤੂੰ ਆਖਿਆ ਵੀ ਜਾ ਆਪਦੇ ਹੀ ਕਹਿੰਦਾ ਮਾਸੀ ਨੂੰ ਮਿਲਿਆ ਤੇ ਸੁਖ ਸੁਨੇਹਾਂ ਦਾ ਪਤਾ ਲਿਆ ਜੋਗੇ ਲੋਕ ਪੈਦਲ ਤੁਰ ਕੇ ਜਾਂਦੇ ਹੁੰਦੇ ਸੀ ਜਿਹੜਾ ਉਹਨਾਂ ਮੁੰਡਾ ਤੁਰਿਆ ਜਾਂਦਾ ਚਲੋ ਚਾਲ ਤੇ ਹੁਣ ਰਾਤ ਤੇ ਢਾਲੀ ਸੀ ਤੇ ਢਾਲੀ ਦੇ ਨੇ ਕੋਲ ਦੀ ਨੰਗਣਾ ਸੀ ਉਹ ਕੰਨ ਜਿਹੜੇ ਪੁੱਛਦੇ ਸੀ ਉਹਦੇ ਹੀ ਕਰੇ ਗਏ ਸੀ ਤੇ ਤਾੜੀ ਨਾਲ ਪੰਗਾ ਲੈ ਖੜਿਆ ਤੇ ਕੁੱਟਣਗੇ ਤਾਂ ਇਹ ਜ਼ਰੂਰ ਤੇ ਜੇ ਹੋ ਸਕਦਾ ਮਾਲਕ ਕਿਸੇ ਤੰਗ ਨਾਲ ਪਾਚਟ ਕਰ ਦੇਵੇ ਆਪਾਂ ਕਹਿੰਦੇ ਨੂੰ ਸਾਸਰੀ ਘਾਲੀ ਬੁਲਾ ਕੇ ਪਾਚਾ ਲਾ ਹੂੰ ਉਹ ਨਵੀਂ ਚੰਗਾ ਜਿਹਨੋਂ ਪਾਈ ਉਹ ਬਰਾਬਰ ਜੇ ਆਇਆ ਤੇ ਉਹ ਨਾਲ ਨੂੰ ਕਰਕੇ ਕਹਿੰਦਾ ਵਈ ਸਾਸਰੀ ਘਾਲਾ ਉਹ ਕਹਿੰਦਾ ਸਾਸਰੀ ਘਾਲਾ ਉਹ ਪੰਜ ਪਿਆਕ ਸਾਥੀ ਰਕਾਰ ਬੁਲਾ ਕੇ ਚੋਟਾ ਬਾਈ ਟੱਕ ਮਾਰਨੋਂ ਹਟ ਗਿਆ ਕਹਿੰਦਾ ਕਿ ਉਹ ਅੱਜ ਤਾਂ ਯਕੀਨ ਆ ਗਿਆ ਨਾ ਵੀ ਘਰ ਦਾ ਨੰਬਰਦਾਰ ਮਾਇਆ ਮੈਨੂੰ ਤਾਂ ਹੱਥ ਕਰਕੇ ਬੁਲਾ ਕੇ ਗਿਆ ਉਹ ਕਹਿੰਦਾ ਮਲਥੋਂ ਡਰਦਾ ਸੀ ਉਹ ਤੈਨੂੰ ਤਾਂ ਬੁਲਾ ਕੇ ਗਿਆ ਤੂੰ ਨੇ ਹੱ ਪਹਿਲਾਂ ਕਿਹਾ ਕਿ ਤਾਂ ਹੋ ਮੇਰੇ ਨਾਲ ਹੈ ਵੀ ਜੇ ਥੱਲੇ ਮੈਂ ਨਾ ਹੁੰਦਾ ਵੀ ਫੇਰ ਨਹੀਂ ਸੀ ਬੁਲਾਉਂ ਜੇ ਥੱਲੇ ਮੈਂ ਨਾ ਹੁੰਦਾ ਤਾਂ ਤੈਨੂੰ ਫੇਰ ਨਹੀਂ ਸੀ ਬੁਲਾਉਂਦਾ ਉਹ ਉਹ ਮੱਚੋਂ ਡਰਦਾ ਬੁਲਾ ਗਿਆ ਉਹਨੇ ਤਾਂ ਪਾਈ ਤਾਂ ਹੀ ਟੰਗੀ ਘੋੜੀ ਤੇ ਸੱਲਿ ਉਤਰਿਆ ਉਹ ਕਹਿੰਦਾ ਤੂੰ ਐਡਾ ਗੱਡਾ ਕਿ ਬਦਮਾਸ਼ ਆ ਵੀ ਜਿਹੜਾ ਤੈਥੋਂ ਡਰਦਾ ਮੈਨੂੰ ਬੁਲਾ ਗਿਆ ਚੋ ਕਹਿੰਦਾ ਤੂੰ ਐਡਾ ਗੱਡਾ ਕਿ ਬਦਮਾਸ਼ ਆ ਜਿਹੜਾ ਤੂੰ ਉਹਨੂੰ ਦੋਨੇ ਹੱਥ ਚਾਕੇ ਬੁਲਾਈਆ ਉਹ ਮੈਥੋਂ ਡਰਦਾ ਬੁਲਾ ਕੇ ਗਿਆ ਉਹਨੇ ਹੋਰੇ ਚਪੇੜਾ ਛੜਤਾ ਉਹਨੇ ਚਪੇੜਾ ਛੜਤਾ ਜਿਹਨੋਂ ਪਾਈ ਉਹ ਜਿਹੜਾ ਉਹਨਾਂ ਨੂੰ ਪਹਿਲਾਂ ਬਚਾਉਂਦਾ ਹੁੰਦਾ ਸੀ ਤੇ ਉਹ ਬਹਿਦ ਵਿਚਾਰਾ ਤੇ ਖੂੰਡੀ ਤੇ ਤੁਰਿਆ ਆਵੇ ਉਹ ਕੰਡਾ ਉਹ ਮੂਰਖੋ ਉਹ ਛੋਟੀ ਕਿਉਂ ਮੱਟ ਮਾਰੀ ਐ ਤੁਸੀਂ ਕਿਉਂ ਚ ਛਪੇਰੇ ਚਪੇੜੀ ਹੋਈ ਜਾਂਨੇ ਐ ਤੇ ਗੱਲ ਕੀ ਹੋ ਗਈ ਉਹ ਗੱਲ ਯਾਰ ਕੀ ਹੁਣ ਸ਼ਿਕੀ ਬਾਬਾ ਇੱਥੋਂ ਦੇ ਬੰਦਾ ਲੰਘਿਆ ਸੀ ਤੇ ਮੈਂ ਤਾਂ ਹਾਂ ਕੰਡਾ ਢਾਣੀ ਬੜਬੜ ਸ਼ਰਦਨਾ ਤੇ ਸਾਸਤਰੀ ਗਾਲ ਮੈਨੂੰ ਬੁਲਾ ਕੇ ਗਿਆ ਤੇ ਇਹ ਕੰਡਾ ਮੈਥੋਂ ਡਰਦਾ ਤੈਨੂੰ ਬੁਲਾ ਕੇ ਗਿਆ ਅਸੀਂ ਤਾਂ ਲੜਦੇ ਆ ਉਹ ਕੰਡਾ ਉਹ ਜਾ ਉਹ ਕੰਨਾ ਮੂਰਖੋ ਓਏ ਤੁਸੀਂ ਆਪਸ ਵਿੱਚ ਕਿਉਂ ਲੜ ਕੇ ਮਰ ਜਾਓਗੇ ਤੁਸੀਂ ਤੋਂ ਕਮਲੋ ਪਤਾ ਕਰ ਲੋ ਚਾਰੋ ਇੱਕ ਨਮਿੰਦਰਾ ਚਾਰ ਦੇ ਮੰਗਰਾ ਕਰ ਜਿਹਨਾਂ ਮੰਗਰਾ ਕੀਤਾ ਕਿ ਭਾਈ ਹੁਣ ਪਿੰਡ ਦੇ ਡਾਲੇ ਵਿਹੇ ਪਏ ਫਿਰਦੇ ਆ ਵਗੈਰ ਇੱਕ ਸਾਸਤਰੀਕਾਰ ਬੁਲਾ ਕੇ ਆਇਆ ਸ਼ੁਰੂ ਕਰਨੀ ਵੇਖਿਆ ਹਰੇ ਕਦੇ ਵੀ ਸਾਨੂੰ ਵੀ ਪਤਾ ਕਿਹੜਾ ਬੁਲਾ ਕੇ ਆਇਆ ਤੇ ਭਾਈ ਹੁਣ ਆ ਫਿਰਦੇ ਆ ਨੇੜਾ ਹੋਗਾ ਤੇ ਖਾ ਕੇ ਰੋਟੀਆਂ ਮੰਗ ਕੇ ਚ ਪੈਗੇ ਉਹ ਕਹਿੰਦਾ ਵੀ ਮੈਂ ذرا ਗੱਲ ਨਹੀਂ ਹੁਣ ਆਪਾਂ ਇਹਦਾ ਪਤਾ ਕਰਕੇ ਹੀ ਮੁੜਾਂਗੇ ਵੀ ਇਹ ਸਾਤਰੀ ਕੱਲ ਵਾਲਾ ਹੈ ਕਿਹੜਾ ਭਾਈ ਰੋ ਅਿੱਧਰ ਗੇੜਾ ਕੱਢ ਲਿਆ ਕਿਤੇ ਮੇਲੇ ਤੇ ਜਾਵੜਾ ਕਰਨਾ ਹੈ ਵੇਂਦੇ ਫਿਰਿਆ ਕਰਨ ਵੀ ਉਹ ਬੰਦਾ ਹੋਣੀਗਾ ਮੁੜ ਕੇ ਭਾਈ ਮਹੀਨੇ ਵੀ ਹੰਦਣਾ ਤੋਂ ਚੋਂ ਸੇ ਪਿੰਡ ਆ ਕੇ ਫੇਰ ਖਾ ਕੇ ਕਿਹੜਾ ਉਹ ਕਹਿੰਦਾ ਵੀ ਮੈਂ ذرا ਮਿਲੂ ਆਪਾਂ ਨੂੰ ਇਸੇ ਪਿੰਡ ਚੋਂ ਹੋਨ ਡਰਦਾ ਭਾਈ ਆਪਣੀ ਮਾਸੀ ਕੋਲ ਹੋਣਾ ਮੁੜੇ ਵੀ ਪਏ ਮੂਰਖ ਮਾਰਨਗੇ ਠੀਕ ਐ ਪਿੰਡੀ ਛੱਡ ਗਿਆ ਤੇ ਉਹ ਉਹ ਵੀ ਪਿੰਡ ਛੱਡ ਗਿਆ ਤੇ ਗਾਹਾਂ ਜਿਹੜਾ ਉਹਦਾ ਪਿਓ ਸੀ ਉਹ ਆਖ ਯਾਰ ਮਾਸੀ ਨੂੰ ਮਿਲਣ ਗਿਆ ਸੀਗਾ ਤੇ ਜੋ ਆਖ ਨੂੰ ਕਹਿੰਦਾ ਸਾਲ ਹੋ ਗਿਆ ਮੁੜਕੇ ਨਹੀਂ ਇੱਥੇ ਪੱਤੀ ਵਾਹੀ ਉਹਨੇ ਵੀ ਫਿਕਰਾਂ 'ਚ ਪੈ ਗਿਆ ਤੇ ਗੱਲ ਕੀ ਹੋ ਗਈ ਤੇ ਪਿਓ ਵੀ ਪਾਈ ਮਗਰ ਚੱਲ ਪਿਆ ਜਿਹੜਾ ਪਿਓ ਚੱਲ ਪਿਆ ਮਗਰ ਜਦ ਮੋਬੀਨਾ ਪਾਈ ਮੱਕੀ ਦੀਆਂ ਰੋਟੀਆਂ ਰੱਖੀਆਂ ਥਾਲ ਚ ਤੇ ਮੁੰਡਾ ਹੀ ਛਕੀ ਜਾਏ ਬੈਠਾ ਉਹ ਕਹਿੰਦਾ ਪਾਗਲਾ ਮੈਂ ਤੈਨੂੰ ਪਿੰਡ ਦੀ ਕੀ ਜਾਨਾ ਤੈਨੂੰ ਆਖ ਸੀ ਵੀ ਕੱਲ ਨੂੰ ਮੁੜਿਆ ਹੀ ਤੇ ਤੈਨੂੰ ਸਾਲ ਹੋ ਗਿਆ ਕੀ ਕਰ ਤੇਰੀ ਮਾਸੀ ਨਹੀਂ ਆਉਂਦੀ ਉਹ ਕਹਿੰਦੀ ਜੀ ਜਾਈ ਮੈਂ ਤਾਂ ਨੂੰ ਨੇਤਾ ਨਹੀਂ ਐ ਵੀ ਜਾਵੜਾ ਇਹ ਕਹਿੰਦਾ ਵੀ ਰਾਤ ਕੰਡਾ ਦੋ ਬੰਦੇ ਆ ਤੇ ਮੈਨੂੰ ਉਹ ਮਾਰ ਦੇਣਗੇ ਗੰਦਾ ਰਾਤ ਕਿ ਮੈਂ ਤਾਂ ਨੰਗ ਕੇ ਰਾਤ ਕੋਈ ਮੈਂ ਤਾਂ ਬੰਦਾ ਮਿਲਿਆ ਨਹੀਂ ਇਹ ਗੰਡਾ ਵੀ ਬੰਦੇ ਹੈਗੇ ਆ ਉਹ ਛੱਡਦੇ ਕਿਸੇ ਨੂੰ ਨਹੀਂ ਉਹ ਗੰਡਾ ਲੈ ਹੁਣ ਚੰਗਾ ਕੱਲ ਨੂੰ ਆ ਜੀ ਤੂੰ ਤੇ ਮੈਂ ਤਾਂ ਚੱਲਦਾ ਉਹ ਭਾਈ ਮੁੜ ਕੇ ਪਿੰਡ ਵਾਪਸ ਆ ਗਿਆ ਤੇ ਉਹ ਆਪਣੀ ਮਾਸੀ ਕੋਲੇ ਤੇ ਐ ਬੈਠਾ ਚਾਹ ਪੀ ਜਾਂਦਾ ਦਰਵਾਜ਼ੇ 'ਚ ਤੇ ਉਹ ਵੀ ਮਾਰੇ ਪੁੱਤਾਂ ਤੁਰੇ ਆਉਂਦੇ ਆ ਤੇ ਉਹਨੇ ਵੀ ਵੇਖਲੇ ਚਾਹ ਪੀਂਦੇ ਨੇ ਵੀ ਹੋ ਆਉਂਦਾ ਦੋਨੇ ਪੱਟੂ ਉਹਨੇ ਥੱਲੇ ਗਲਾਸ ਰੱਖੇ ਕਹਿੰਦਾ ਭਾਈ ਜੀ ਸਾਸਰੀ ਕਾਲ ਉਹ ਕੰਦੇ ਆ ਜਾਇਆ ਤੈਨੂੰ ਹੀ ਭਾਲਦਿਆਂ ਸਾਸਰੀ ਕਾਲ ਵਾਲੇ ਆ ਗਏ ਕੰਦੇ ਐਂਦਾ ਸ ਉਹ ਤੇਨੂੰ ਸਾਲ ਹੋ ਗਿਆ ਨੰਗੇ ਨੂੰ ਤੇ ਅਸੀਂ ਪਿੰਡ ਨਹੀਂ ਜਾ ਕੇ ਵੇਖੇ ਤੇ ਸਾਸਰੀ ਕਾਲ ਬਣਾਈ ਕਿਨੂ ਆ ਉਹ ਕਹਿੰਦਾ ਭਰਾ ਜੀ ਮੈਂ ਤੁਹਾਨੂੰ ਦੋਨਾਂ ਨੂੰ ਹੀ ਬੁਲਾਈ ਆ ਕਹਿੰਦਾ ਦੋਨਾਂ ਨੂੰ ਹੀ ਬੁਲਾਈ ਆ ਉਹ ਕਹਿੰਦਾ ਜਾਓ ਮਹਿੰਦਰਾ ਆਪਣੀ ਤਾਂ ਕੋਈ ਭਾਵਾ ਕੁੜੀ ਹੀ ਲੇਦੇ ਚੱਕ ਚੱਲ ਜੇ ਪਿੰਡ ਹੂੰ ਚੱਲ ਪੇ ਭਾਈ ਉੱਤੋਂ ਕਿਰੋ ਚੱਲ ਪੇ ਉੱਤੋਂ ਤੇ ਟਾਲੀ ਕੋਲੇ ਆਈ ਟਾਲੀ ਕੋਲੋਂ ਤੇ ਭਾਈ ਨਾਲੇ ਕੋਈ ਮੇਰੇ ਵਰਗਾ ਰਸੇ ਲੈ ਗਿਆ ਚਾਕੇ ਸਾਰੇ ਤੇ ਨਾਲੇ ਤਾਂ ਤੋਂ ਕੋੜੇ ਲੈ ਕੇ ਗਿਆ ਕਿਰੋ ਕੋੜੀ ਇਹੜਾ ਥੱਲੇ ਡਾਣਾ ਸਿੱਟਿਆ ਸੀ ਵੱਢ ਕੇ ਨਾਲੇ ਉਹ ਟੁਕ ਮੇ ਪੰਡ ਪਾ ਕੇ ਲੈ ਗਿਆ ਕਿਰੋ ਟਾਲੀ ਕੋਲੇ ਗੰਨਾ ਮਿਧਰਾ ਭਾਈ ਕੋੜੀ ਤੇ ਆਪਣੇ ਕੋਈ ਲੈ ਗਿਆ ਚਾਕੇ ਉਹ ਬੰਦਾ ਮਿਧਰਾ ਕੋੜੀ ਚ ਲੈ ਗਿਆ ਚੱਕ ਕੇ ਤੇ ਕਹਿੰਦਾ ਛੱਡੇ ਰੱਸੇ ਵੀ ਨਹੀਂ ਗੇ ਰੱਸੀ ਵੀ ਲੈ ਗਿਆ ਉਹ ਕਹਿੰਦਾ ਰੱਸੇ ਤਾਂ ਜਾਣ ਵਾਲਾ ਲੈ ਗਿਆ ਛੱਡੇ ਢਾਣਾ ਵੀ ਨਹੀਂ ਕਹਿੰਦਾ ਢਾਣਾ ਵੀ ਲੈ ਗਿਆ ਕਹਿੰਦਾ ਚੜ ਵੀ ਬੇਟੂ ਮੈਂਟਸ਼ਨਟ ਕਰਕੇ ਪੈਸੇ ਲੈ ਕੇ ਨਾ ਤੇ ਕੋੜੀ ਨਵੀਂ ਲਿਆਉਣੇ ਆ ਅੱਖਾਂ ਕੇ ਵੀ ਉਹ ਵੱਡ ਜੀ ਨਹੀਂ ਸੀ ਛਿਰ ਤੇ ਇਹੀ ਤਾਂ ਆ ਗਏ ਭਾਈ ਸਾਲ ਪਿਛੋਂ ਮੱਥਾ ਟੇਕਿਆ ਕਿੰਦੀ ਵੇ ਪਤ ਸੁਨੂ ਕਾਲੀ ਸ਼ਾਂਗਣ ਕੱ ਲਿਆ ਸੀ ਤੇ ਤੁਸੀਂ ਕਹਿੰਦੇ ਇਸ ਹਾਲ ਪਿਛੋਂ ਆਇਆ ਕਿੱਦਾਂ ਰੁਕਦੇ ਸੀਗੇ ਉਹ ਕਹਿੰਦਾ ਸਾਡਾ ਤਾਂ ਇਸ ਤਰ੍ਹਾਂ ਕਰਕੇ ਬੇਬੇ ਆ ਰੌਲਾ ਪੈ ਚੱਲ ਗਿਆ ਸੀਗਾ ਤੇ ਸੇਟਾ ਪਾਲ ਕੇ ਮਸਾ ਬਣਾਇਆ ਉਹਨੂੰ ਤੇ ਆਂਜੇ ਨੂੰ ਸਾਡੀ ਤਾਂ ਨਾਲੇ ਕੁਆੜੀ ਲੈ ਗਿਆ ਨਾਲੇ ਕੋਈ ਰੱਸੇ ਲੈ ਗਿਆ ਤੇ ਕੁਆੜੀ ਉਹ ਸਾਡੀ ਤਾਂ ਲੈ ਗਿਆ ਕੰਮ ਨਹੀਂ ਸੀ ਕਰਦੀ ਤੇ ਸਾਨੂੰ ਪੈਸੇ ਦੇ ਨਵੀਂ ਲੱਜੇ ਕੁਆੜੀ ਜਿਦੋਂ ਨਾ ਆ ਖਪੇ ਨਵੀਂ ਲੱਜੇ ਉਹ ਕੰਟੀ ਵੀ ਗੱਲ ਲੈਣਿਆ ਆ ਬੰਨੇ ਛੋਡੇ ਮੂਰੇ ਆਠ ਮੇਰੇ ਕੋਲੇ ਕੋਈ ਪਰੇਸ਼ਾਨੀ ਨਾ ਮੈਂ ਘੋੜੀ ਤੁਨੂੰ ਲੈ ਕੇ ਦੇਵਾ ਤੇ ਨਾ ਮੈਂ ਤੁਨੂੰ ਟਾਲੀ ਛਾਂਗ ਦੇਵਾ ਟਾਲੀ ਆਪੇ ਛੋਟਾ ਪੇਵੋ ਛਾਂਗੇ ਜਾਂ ਨਾ ਛਾਂਗੇ ਜਾਂ ਮੁੱਲ ਵੇਚੇ ਤੇ ਜਿਉਂਦੇ ਰਹੋ ਮੇਰਾ ਪੁੱਤ ਕਰੇ ਰਿਆ ਕਰੋ ਠੀਕ ਹੈ ਭਾਈ